ਇਸ ਟਾਈਮ ਖੜੇ ਆ ਮਲੇਰਕੋਟਲੇ ਦੇ ਵਿੱਚ ਥੋਕ ਦੀ ਰੇਟ ਦੇ, ਥੋਕ ਦੀ ਦੁਕਾਨ ਦੇ ਉੱਪਰ, ਜਿੱਥੇ ਹਰੇਕ ਫਰੂਟ ਤੁਹਾਨੂੰ ਵਿਆਹ ਸ਼ਾਦੀਆਂ ਦੇ ਲਈ ਬਹੁਤ ਹੀ ਵਾਜਬ ਰੇਟ ਤੇ ਮਿਲੂਗਾ। ਸੋ ਬਾਈ ਜੀ ਮੇਰੇ ਨਾਲ ਗੱਲਬਾਤ ਕਰਨ ਲਈ ਤੁਹਾਨੂੰ ਰੇਟ ਵੀ ਦੱਸਦੇ ਨੇ ਕੀ ਕੀ ਹੋਣਗੇ। ਤੁਸੀਂ ਇੱਥੋਂ ਆਰਡਰ ਕਰ ਸਕੇ, ਅ, ਆਪਦੇ ਘਰੇ ਵੀ ਮੰਗਾ ਸਕਦੇ ਹੋ, ਹਨਾ? ਚਾਹੇ ਤੁਸੀਂ ਕੇਨੂ ਹੋਣ, ਕਿਉਂਕਿ ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਚਾਹੇ ਕਿਸੇ ਨੇ ਕੇਨੂ ਖਰੀਦਣੇ ਹੋਣ ਜਾਂ ਕੋਈ ਹੋਰ ਸਬਜ਼ੀ ਆ ਜਾਂ ਫਰੂਟਸ ਨੇ, ਗਾਜਰਾਂ ਨੇ, ਉਹ ਸਾਰਾ ਕੁਝ ਤੁਹਾਨੂੰ ਥੋਕ ਰੇਟ ਤੇ ਫੋਨ ਕਰਕੇ ਘਰੇ ਪਹੁੰਚਦਾ ਹੋ ਜਾਊਗਾ।
ਗਾਜਰਾਂ ਗਾਜਰਾਂ ਦਾ ਕੱਦੂਕਸ, ਮਸ਼ਰੂਮ, ਬਰੋਕਲੀ।
ਸੋ ਬਾਈ ਜੀ ਮੇਰੇ ਨਾਲ ਨੇ। ਹਾਂਜੀ, ਪਹਿਲਾਂ ਕੇਨੂਆਂ ਤੋਂ ਸ਼ੁਰੂ ਕਰਦੇ ਹਾਂ, ਹਨਾ? ਕੇਨੂਆਂ ਦੇ ਵਧੀਆ ਕੁਆਲਿਟੀ ਦੇ ਗ੍ਰੇਡ ਨੇ ਬਾਈ ਜੀ। ਕੀ
ਅੱਜ ਦਾ ਰੇਟ ਜੀ ਪੱਚੀ ਰੁਪਏ ਕਿਲੋ ਇੱਕ ਨੰਬਰ ਕਿੰਨੂ ਦਾ।
ਪੱਚੀ ਰੁਪਏ ਕਿਲੋ।
ਹਾਂ, ਅੱਜ ਦਾ ਰੇਟ ਹੈ ਜੀ।
ਠੀਕ, ਹਾਂ, ਏ ਵਨ ਆਈ ਇਹ, ਏ ਗ੍ਰੇਡ ਦਾ, ਏ ਗ੍ਰੇਡ ਵਧੀਆ ਕੇਨੂ ਪੱਚੀ ਰੁਪਏ ਦੇ ਹਿਸਾਬ ਨਾਲ ਹੈ।
ਹਾਂ, ਇਹ ਇਹ ਰੇਟ ਪੱਚੀ ਰੁਪਏ ਕਿਲੋ ਹੈ ਜੀ।
ਇਹ ਪਹੁੰਚਦਾ ਵੀ ਕਰ ਦੋਗੇ?
ਪਹੁੰਚ ਪਹੁੰਚ ਜੀ, ਆਪਣੇ ਜਿੱਥੇ ਮਰਜ਼ੀ ਪਹੁੰਚ ਹੈ, ਕਿਰਾਇਆ ਅਲੱਗ ਲੱਗੂਗਾ ਜਿਹੜਾ ਵੀ ਹੋਊਗਾ ਤੁਹਾਡਾ, ਠੀਕ ਹੈ ਨਹੀਂ।
ਹਾਂ, ਠੀਕ ਹੈ ਜੀ, ਕਿਰਾਇਆ ਲੱਗ।
ਬਾਕੀ ਹਾਂ, ਬਾਕੀ ਸਬਜ਼ੀ ਮੰਡੀ ਦਾ ਹੈ, ਰੋਜ਼ ਦੇ ਰੇਟ ਹੋਣਗੇ।
ਹਾਂ,
ਗਾਜਰਾਂ ਕੱਦੂਕਸ ਇੱਕ ਮਹੀਨੇ ਦਾ ਰੇਟ ਹੈ ਵੀਹ ਰੁਪਏ ਕਿਲੋ। ਮਲੇਰਕੋਟਲੇ ਸਬਜ਼ੀ ਮੰਡੀ, ਮਲੇਰਕੋਟਲੇ ਸ਼ਹਿਰ ਸ਼ਹਿਰ ਦੇ ਵਿੱਚ ਦਸ ਕਿਲੋ ਤੱਕ ਪਹੁੰਚਾਈ, ਕੋਈ ਕਿਰਾਇਆ ਨਹੀਂ।
ਅੱਛਾ, ਦਸ ਦਸ ਕਿਲੋ ਕੋਈ ਕਿਰਾਇਆ
ਦਸ ਕਿਲੋ ਤੱਕ ਕੋਈ ਕਿਰਾਇਆ ਨਹੀਂ ਹੈਗਾ, ਵੀਹ ਰੁਪਏ ਕਿਲੋ, ਇੱਕ ਮਹੀਨੇ ਤੱਕ ਰੇਟ ਇਹੀ ਰਹੂਗਾ।
ਇਹੀ ਰਹੂਗਾ।
ਤੇ ਬਾਕੀ ਫਰੂਟ, ਸਾਰੀਆਂ ਸਬਜ਼ੀਆਂ ਵਿਆਹ ਸ਼ਾਦੀ ਵਾਸਤੇ ਜਿਹਨੇ ਵੀ ਮੰਗਾਉਣਾ ਹੈ, ਮੰਡੀ ਦਾ ਰੋਜ਼ ਦਾ ਰੇਟ ਹੋਊਗਾ, ਜਿੱਥੇ ਕਹੋ ਉੱਥੇ ਪਹੁੰਚਾਵਾਂਗੇ। ਮਸ਼ਰੂਮ, ਬਰੋਕਲੀ, ਲਾਲ ਪੀਲੀ ਸ਼ਿਮਲਾ, ਐਸਵਾਲ, ਸਲਾਦ ਪੱਤਾ, ਚੈਰੀ ਟਮਾਟਰ, ਦੂਜੇ ਟਮਾਟਰ, ਪਾਈਨਐਪਲ, ਰਾਣੀ ਅਨਾਨਾਸ, ਕੀਵੀ, ਬਗੂਸ਼ਾ, ਅਮਰੂਦ,
ਹੂੰ, ਆ ਦਿਖਾ ਦਿਓ ਬਾਈ, ਹਨਾ? ਹਾਂ, ਮਾੜਾ ਜਿਹਾ ਨਾਲੇ ਰੇਟ। ਹੂੰ,
ਰਾਣੀ ਅਨਾਨਾਸ, ਤਰਬੂਜ, ਸ਼ਰਦਾ।
ਹਾਂ, ਸੋ ਆ ਯਾਰ ਅਨਾਨਾਸ ਦਾ ਕੀ ਰੇਟ ਹੋਊਗਾ ਬਈ?
ਇਹ ਸੱਠ ਪੰਜਾਹ ਰੁਪਏ ਕਿਲੋ ਹੈ ਜੀ।
ਪੰਜਾਹ ਰੁਪਏ ਕਿਲੋ ਪਊ।
ਅੱਜ ਪੰਜਾਹ ਰੁਪਏ ਕਿਲੋ ਹੈ ਜੀ ਰਾਣੀ ਅਨਾਨਾਸ।
ਹਾਂ, ਵਧੀਆ ਕੁਆਲਿਟੀ।
ਜਿਹੜਾ ਰਾਜਾ ਅਨਾਨਾਸ ਹੈ ਉਹ ਵੀਹ ਰੁਪਏ ਕਿਲੋ ਹੈ ਜੂਸ ਵਾਲਾ।
ਇਹ ਜੂਸ ਵਾਲਾ?
ਇਹ ਖਾਣ ਵਾਲਾ ਹੀ ਰਾਣੀ ਅਨਾਨਾਸ ਹੈ।
ਹਾਂ
ਉਹ ਰਾਜਾ ਅਨਾਨਾਸ ਹੋਵੇ ਪਿਆ ਵੀਹ ਰੁਪਏ ਕਿਲੋ ਹੈ ਜੀ।
ਹਾਂ,
ਆ ਕੀਵੀ ਹੈ ਵਧੀਆ ਇੱਕ ਨੰਬਰ,
ਲਓ ਜੀ, ਜੂਸ ਵਾਲਾ ਨਾ ਸਿਰਫ ਵੀਹ ਰੁਪਏ ਕਿਲੋ ਦੇ ਹਿਸਾਬ ਨਾਲ ਬਾਈ ਦੇ ਰਹੇ।
ਵੀਹ ਰੁਪਏ ਕਿਲੋ ਹੈ ਜੀ। ਇਹ ਬਾਕੀ ਅੱਜ ਦੇ ਰੇਟ ਨੇ, ਬਾਕੀ ਸਬਜ਼ੀ ਮੰਡੀ ਹੈ, ਰੋਜ਼ ਦੇ ਰੇਟ ਹੋਣਗੇ। ਮਾਲ ਇੱਕ ਨੰਬਰ ਉਹ ਪਹੁੰਚ ਕਰਾਂਗੇ, ਮਾਲ ਪਹੁੰਚ ਕੇ ਬਾਅਦ ਚ ਤੋਂ ਤੋਂ ਬੰਦਾ ਪੈਸੇ ਲਊਗਾ।
ਹੂੰ
ਪਹੁੰਚਾਈ ਜਿੰਨਾ ਮਰਜ਼ੀ ਮਾਲ ਮੰਗਾਓ।
ਹੂੰ ਇਹ ਥੋੜਾ ਇਹਦੇ ਬਾਰੇ ਵੀ ਦੱਸਿਓ ਅੱਜ ਇਹਦਾ।
ਪਪੀਤਾ ਪੱਚੀ ਰੁਪਏ ਕਿਲੋ ਹੈ, ਜਿਹੜਾ ਵਧੀਆ ਹੈ ਪਪੀਤਾ।
ਅੱਛਾ ਜੀ, ਪੱਚੀ ਰੁਪਏ ਕਿਲੋ।
ਹਾਂ, ਤਾਂ ਬਾਕੀ ਸਾਡੀ ਆਪਣੀ ਟਰਾਂਸਪੋਰਟ ਆ, ਅਸੀਂ ਆਪਦਾ ਦਿੱਲੀ ਸਾਡਾ ਸਿੱਧਾ ਮਾਲ ਆਉਂਦਾ ਹੈ, ਅਸੀਂ ਆਪ ਮੰਗਾ ਕੇ ਥੋਕ 'ਚ ਵੇਚਦੇ ਹਾਂ।
ਹੂੰ, ਤੇ ਆਹ ਆਹ ਆਪਣਾ,
ਸ਼ਰਦਾ, ਤਰਬੂਜ, ਬੱਗੂ ਓਸ਼ਾ, ਕੀਵੀ, ਸਟ੍ਰਾਬੇਰੀ, ਖੰਜੂਰ ਹਰ ਤਰ੍ਹਾਂ ਦੀ ਸਟ੍ਰਾਬੇਰੀ।
ਹਾਂ ਹਾਂ, ਇਹ ਸਟ੍ਰਾਬੇਰੀ ਕੀ ਰੇਟ ਹੋਊਗਾ ਬਈ?
ਇਹ ਛੇ ਸੌ ਰੁਪਏ ਡੱਬਾ ਜੀ ਅੱਜ ਦਾ ਰੇਟ।
ਇਹ 'ਚ ਕਿੰਨੇ ਉਹ ਹੁੰਦੇ ਨੇ ਜੀ?
ਇਹ ਅੱਠ ਪੀਸ ਹੁੰਦੇ ਨੇ ਜੀ, ਅੱਠ ਪੀਸ।
ਅੱਠ ਪੀਸ।
ਅਨਾਰ ਗਿਆਰਾਂ ਸੌ ਦਾ ਡੱਬਾ ਜੀ, ਇੱਕ ਸੱਤ ਸੌ ਰੁਪਏ ਡੱਬਾ ਇਹਦਾ ਮੋਟਾ ਗਿਆਰਾਂ ਸੌ ਦਾ ਅੱਜ। ਬਾਕੀ ਦਸ ਕਿਲੋ ਡੱਬੇ ਸਮੇਤ ਜੀ।
ਇਹ ਕਿੰਨੇ ਕਿਲੋ ਹੁੰਦਾ ਜੀ? ਵਧੀਆ ਕੁਆਲਿਟੀ ਚ ਹੈ ਜੀ ਸਿਰਾ।
ਹਾਂਜੀ, ਵਧੀਆ ਕੁਆਲਿਟੀ ਆ। ਬਾਕੀ ਛੋਟਾ ਹੈਗਾ।
ਹੂੰ
ਬਾਕੀ ਅਨਾ ਦਾਬ ਦੇ ਸਾਢੇ ਤਿੰਨ ਸੌ ਦਾ ਲਿਫਾਫਾ ਹੈ, ਦਸ ਪੀਸਾਂ ਦਾ ਅੱਜ ਦਾ ਰੇਟ।
ਹੈ ਨਾ ਜੀ?
ਅੱਜ ਦਾ ਰੇਟ ਸਾਢੇ ਤਿੰਨ ਸੌ ਦਾ ਲਿਫਾਫਾ ਹੈ, ਦਸ ਪੀਸਾਂ ਦਾ।
ਆਹ ਜੀ
ਤੀਨ ਵਾਲਾ ਖੋਪਾ, ਲਿਫਾਫੇ ਦੇ ਵਿੱਚ ਦਸ ਪੀਸ ਹੋਣਗੇ।
ਹੂੰ
ਅੱਜ ਦਾ ਰੇਟ ਜਿਹੜਾ ਪੈਂਤੀ ਰੁਪਏ ਦਾ।
ਇਹ ਤੀਹ ਰੁਪਏ ਦਾ ਪੈ ਜੂਗਾ ਜੀ? ਪੈਂਤੀ ਰੁਪਏ ਦਾ ਪੈ ਜੂ ਬਾਈ, ਇਹ ਵੀ ਬੜਾ ਸਸਤਾ ਹੈ ਨਾ।
ਖੰਜੂਰ ਹੈ, ਹਰ ਤਰ੍ਹਾਂ ਦੀ ਖੰਜੂਰ ਸਾਡੇ ਕੋਲੇ ਮਿਲੂਗੀ ਥੋਕ ਰੇਟ ਦੇ ਵਿੱਚ।
ਅੱਜ ਹੂੰ ਆ ਕਿਵੇਂ ਆ, ਕੀ ਰੇਟ ਆ ਕਿਵੇਂ?
ਕਿੰਨੀਆਂ ਇੱਕ ਸੌ ਤੀਹ ਰੁਪਏ ਦਾ ਡੱਬਾ ਹੈ, ਇੱਕ ਇੱਕ ਸੌ ਦਸ ਰੁਪਏ ਦਾ ਡੱਬਾ ਹੈ ਜੀ।
ਹੂੰ
ਤੇ ਬਾਕੀ ਆਹ ਤਾਜ ਮਹਿਲ ਹੈ, ਇਹ ਚੱਲ ਪੰਤਾਲੀ ਰੁਪਏ ਦਾ ਲਿਫਾਫਾ ਹੈ ਜੀ, ਡੱਬੇ ਹੀ ਲੈਣੀ ਹੈ, ਚਾਲੀ ਰੁਪਏ ਦਾ ਪਊਗਾ ਪੂਰਾ।
ਹੂੰ ਇਹ ਕਿੰਨਾ ਹੁੰਦਾ ਜੀ?
ਮਸ਼ਰੂਮ ਹੈ, ਵੀਹ ਰੁਪਏ ਦਾ ਪੈਕਟ ਹੈ, ਅੱਜ ਦਾ ਰੇਟ।
ਠੀਕ ਹੈ ਜੀ। ਆ ਖੁੱਲੀ ਖੰਜੂਰ ਲਵੇ।
ਖੁੱਲੀਆਂ ਖੰਜੂਰਾਂ ਇਰਾਨੀ ਹੈ ਖੰਜੂਰ, ਦਸ ਬਾਰਾਂ ਤਰ੍ਹਾਂ ਦੀ ਪਈ ਹੈ, ਜਿਹੜੇ ਮਰਜ਼ੀ ਤਰ੍ਹਾਂ ਦੀ ਲੈ ਸਕਦੇ ਹੋ।
ਹੂੰ ਇਹਦਾ ਰੇਟ ਦੱਸ ਦਿਓ ਜੀ ਥੋੜਾ।
ਰੇਟ ਇਹਦਾ ਡੇਢ ਸੌ ਰੁਪਏ ਕਿਲੋ ਹੈ ਜੀ।
ਇਹਦਾ ਡੇਢ ਸੌ ਰੁਪਏ ਹੈ ਜੀ।
ਇਰਾਨੀ ਖਜੂਰ ਦਾ ਖੁੱਲੀ ਦਾ।
ਖੁੱਲੀ ਕਿਹੜੀ ਮਰਜ਼ੀ ਲੈ ਲਓ ਨਾ ਜੀ।
ਆ ਗਿਆ ਡੇਢ ਸੌ ਰੁਪਏ ਕਿਲੋ ਹੈ। ਇੱਕ ਆਹ ਖਜੂਰ ਪਈ ਹੈ ਜੀ, ਆਹ ਸੌ ਰੁਪਏ ਕਿਲੋ ਹੈ। ਆਹ ਸੌ ਰੁਪਏ ਕਿਲੋ ਹੈ ਜੀ ਖਜੂਰ, ਚਾਹੇ ਇੱਕ ਡੱਬਾ ਲਾਓ, ਕਿਲੋ ਲਾਓ ਚਾਹੇ।
ਹੂੰ
ਰੇਟ ਛੇ ਰੁਪਏ ਕਿਲੋ ਹੈ ਜੀ।
ਅੱਛਾ।
ਫੁੱਲ ਗੋਭੀ ਦਸ ਰੁਪਏ ਕਿਲੋ ਹੈ ਜੀ।
ਹੂੰ
ਲਾਲ ਟਮਾਟਰ ਆਇਓ। ਆਲੂਆਂ ਦੀ ਬੋਰੀ ਤਿੰਨ ਸੌ ਰੁਪਏ ਦੀ ਹੈ, ਜਿਹੜਾ ਵਧੀਆ ਆਲੂ ਹੈ ਜੀ ਮੋਟਾ, ਤਿੰਨ ਸੌ ਰੁਪਏ ਦੀ ਬੋਰੀ ਹੈ। ਪਿਆਜ਼ ਦਾ ਕੱਟਾ ਅੱਜ ਦਾ ਰੇਟ ਹੈ ਵੀਹ ਰੁਪਏ ਕਿਲੋ ਹੈ। ਬਾਕੀ ਸਾਡੇ ਕੋਲੇ ਸਾਰਾ ਕੋਲਡ ਸਟੋਰ ਲਾਇਆ ਹੋਇਆ ਸਾਡਾ, ਅਸੀਂ ਥੋਕ ਦੇ ਵਿੱਚ।
ਜੀ ਤੁਸੀਂ
ਹਾਂ, ਸਪਲਾਈ ਦਾ ਕੰਮ ਹੈ ਸਾਡਾ, ਅਸੀਂ ਸਾਰਾ ਸਪਲਾਈ ਕਰਦੇ ਹਾਂ।
ਹਾਂ ਬਸ ਠੀਕ ਹੈ ਜੀ ਇਹ ਤਾਂ।
ਅੱਜ ਦਾ ਰੇਟ ਚਾਲੀ ਰੁਪਏ ਕਿਲੋ ਹੈ।
ਚਾਲੀ ਰੁਪਏ ਕਿਲੋ ਜੀ।
ਹੂੰ ਜੇ ਕਰੇਟ ਲਾਉਂਗੇ।
ਠੀਕ ਹੈ ਜੀ।
ਬਾਕੀ ਕਾ ਕੋਲਡ ਸਟੋਰ ਦਿਖਾ ਦੇ।
ਤਾਂ ਕੋਲਡ ਸਟੋਰ 'ਚ ਹਰੇਕ ਫਰੂਟ ਤੁਸੀਂ ਰੱਖਦੇ ਹੋ ਜੀ ਇੱਥੇ?
ਸੁਣੀ। ਹਾਂ, ਸਾਡੇ ਸਰ ਹਰ ਵਕਤ ਫਰੂਟ ਸਪਲਾਈ, ਜਿਹਦੇ ਰੇਟ ਮਰਜ਼ੀ ਟਾਈਮ ਆਰਡਰ ਕਰੋਗੇ, ਅਸੀਂ ਮਾਲ ਪਹੁੰਚਾਵਾਂਗੇ।
ਹਾਂ, ਇਸ ਮਾਲ ਮਾਲ ਬਣਿਆ ਤੇ।
ਹੱਥ ਪਰਾਂ ਕਰ ਲਿਆ ਕਰੋ ਮਾੜਾ ਜਿਹਾ ਹਾਲ ਨਾ ਇੱਕ ਵਾਰੀ। ਹਾਂ ਪਾ।
ਠੀਕ ਹੈ, ਠੀਕ ਹੈ।